ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ।
ਕੇਲਿਆਂ ਦਾ ਜੂਸ ਚੱਲ ਰਿਹਾ ਹੈ, ਉਹ ਪਰਲੇ ਬੰਨੇ ਕਸਟਰਡ। ਕੇਲਿਆਂ ਦਾ ਜੂਸ ਉਹ ਵੀ ਤਿਆਰ ਹੋਇਆ ਪਿਆ ਹੈ, ਇਹਦੇ ਵਿੱਚ ਪਾਇਆ ਰੰਗ। ਪ੍ਰਸ਼ਾਦਾ ਵੀ ਸ਼ੁਰੂ ਕਰਤਾ ਵਰਤਾਉਣਾ।
ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ, ਮੌਜੂਦਾ ਮੁਖੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਰਹਿਨੁਮਾਈ ਹੇਠ।
ਸਤਿ ਸ੍ਰੀ ਅਕਾਲ ਪੰਜਾਬੀ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਹੁੰਦੀ ਸ਼ੁਰੂਆਤ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਤਿਕਾਰਯੋਗ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਮੌਜੂਦਾ ਮੁਖੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਮੁੱਚੇ ਨਗਰ ਸੁਰ ਸਿੰਘ ਦੀ ਸੰਗਤ ਦੇ ਸਹਿਯੋਗ ਦੇ ਨਾਲ ਸ਼ਹੀਦੀ ਦਿਹਾੜਿਆਂ ਤੇ ਛਬੀਲਾਂ ਚੱਲ ਰਹੀਆਂ। ਵਾਹਿਗੁਰੂ ਜੀ, ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਛਬੀਲਾਂ ਦੇ ਲੰਗਰ ਚੱਲ ਰਿਹਾ, ਕੇਲਿਆਂ ਦੇ ਜੂਸ ਚੱਲ ਰਿਹਾ। ਵਾਹਿਗੁਰੂ ਜੀ, ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਗੱਡੀਆਂ ਵਾਲਿਆਂ ਵੀਰਾਂ ਨੂੰ ਬੇਨਤੀ ਆ, ਆਪੋ ਆਪਣੀਆਂ ਗੱਡੀਆਂ ਸਾਈਡ ਤੇ ਲਾ ਕੇ ਵੀਰ ਜੀ।
ਕੇਲਿਆਂ ਦਾ ਜੂਸ ਚੱਲ ਰਿਹਾ ਹੈ, ਉਹ ਪਰਲੇ ਬੰਨੇ ਕਸਟਰਡ। ਤੇ ਆਹ ਕੇਲਿਆਂ ਦਾ ਜੂਸ ਪਹਿਲਾਂ ਕੱਢ ਕੇ ਰੱਖ ਲਿਆ। ਅਸੀਂ ਥੋੜਾ ਲੇਟ ਹੋ ਗਏ, ਅਸੀਂ ਨਾ ਰਾਤ ਪਹਿਰਾ ਇੱਥੇ ਹੀ ਸਾਡਾ, ਤੇ ਅਸੀਂ ਰਾਤ ਦਾ ਲੇਟ ਹੋ ਗਏ ਹਾਂ, ਸਾਡੇ ਤੋਂ ਪਹਿਲਾਂ ਆਇਆ ਨਹੀਂ ਗਿਆ। ਉਹ ਪਰਲੇ ਬੰਨੇ ਸਬਜ਼ੀਆਂ।
ਗੱਡੀਆਂ ਸਾਈਡ ਤੇ ਲਾ ਕੇ, ਮੋਟਰਸਾਈਕਲ, ਕਾਰਾਂ ਸਾਈਡ ਤੇ ਲਾ ਕੇ ਜਲ ਪਾਣੀ ਛਕ ਕੇ ਵਾਹਿਗੁਰੂ ਜੀ।
ਉਹ ਸਾਡੇ ਪ੍ਰਧਾਨ ਸਾਹਿਬ।
ਕੇਲਿਆਂ ਦੇ ਜੂਸ ਵਰਤ ਰਹੇ ਆ, ਕੇਲਿਆਂ ਦੇ ਜੂਸ, ਠੰਡੇ ਮਿੱਠੇ।
ਤੰਦੂਰ ਤੇ ਗੱਫੇ ਵੀ ਪੱਕ ਰਹੇ ਤੇ ਤੰਦੂਰ ਵੀ ਲੱਗਾ ਹੈ। ਕੇਲਿਆਂ ਦਾ ਜੂਸ ਉਹ ਵੀ ਤਿਆਰ ਹੋਇਆ ਪਿਆ ਹੈ, ਇਹਦੇ ਵਿੱਚ ਪਾਇਆ ਰੰਗ ਤੇ ਬਾਕੀ ਸਾਰੇ ਵੀਰ ਸੇਵਾ ਕਰਨ ਡਏ ਆ। ਥੱਲੜੇ ਬੰਨੇ ਵੀ ਲੱਗੇ ਆ, ਉਹ ਵੇ ਸੜਕ ਤੇ ਵੀ, ਪਰਲੇ ਬੰਨੇ ਵੀ, ਇੱਧਰ ਵੀ ਸਾਰੇ ਵਰਤਾਉਂਦੇ ਆ। ਤੇ ਬਾਕੀ ਉੱਧਰ ਵੀ ਸੇਵਾ ਚੱਲਣ ਡਈ ਪੂਰੀ ਗੱਫਿਆਂ ਦੀ।
ਬਾਕੀ ਆਹ ਕੇਲੇ ਰਹਿ ਗਏ ਹਾਲੇ, ਹਾਲੇ ਤੇ ਸ਼ੁਰੂਆਤ ਹੋਈ ਹਾਲੇ, ਕਹਿਣ ਦਾ ਭਾਵ ਕਿ 8 ਕੁ ਵਜੇ ਹੋਣੇ ਆ, 8:30 ਹੋ ਗਏ, ਇੰਨਾ ਟਾਈਮ ਹੋਇਆ ਹਾਲੇ। ਬਾਦਲ ਸਰਕਾਰ। ਸਵੇਰੇ ਅਸੀਂ ਥੋੜ੍ਹਾ ਜਿਹਾ ਨਾ ਤੁਹਾਨੂੰ ਅੱਗੇ ਦੱਸਣੇ ਲੇਟ ਹੋ ਗਏ ਆ ਤੇ ਸੁਖਮਨੀ ਸਾਹਿਬ ਕਰਾਇਆ ਸੀ, ਗੁਰੂ ਗ੍ਰੰਥ ਸਾਹਿਬ ਲਿਆਂਦਾ ਸੀ ਤੇ ਬਾਬਾ ਜੀ ਵੀ ਆਏ ਸੀ ਤੇ ਬਾਕੀ ਨਾ ਸਾਡੇ ਤੋਂ ਆਇਆ ਨਹੀਂ ਗਿਆ ਕਿਉਂਕਿ ਰਾਤ ਦਾ ਪਹਿਰਾ ਸੀ ਤੇ ਸਾਡੇ ਤੋਂ ਆਇਆ ਨਹੀਂ ਗਿਆ ਇਸ ਕਰਕੇ ਕਿ ਸਵੇਰੇ ਮਤਲਬ ਲੇਟ, ਸਾਰੀ ਰਾਤ ਇੱਕ ਹਨੇਰੀ ਬੜੀ ਆਈ, ਇੱਕ ਮੀਂਹ ਬੜਾ ਆਇਆ ਤੇ ਸਾਂਭਦਾ ਸੁੰਭਦਾ ਚਾਰ ਜਣੇ ਆ, ਸਾਂਭਦੇ ਸੁੰਭਦਿਆਂ ਨੂੰ ਟਾਈਮ ਲੱਗ ਹੀ ਗਿਆ। ਤੇ ਬਾਕੀ ਹੁਣ ਬਾਬਾ ਸੁੱਖ ਰੱਖੇ, ਹੁਣ ਵਧੀਆ ਦਿਨ ਲੱਗ ਜੇ, ਮਤਲਬ ਜੀ ਜਾਸ ਪੂਰਾ ਵਰਤਣ ਡਿਆ। ਪ੍ਰਸ਼ਾਦਾ ਵੀ ਸ਼ੁਰੂ ਕਰਤਾ ਵਰਤਾਉਣਾ। ਆਪਣੇ ਬੰਦੇ ਪਹਿਲੇ ਬਹਿ ਜਾਂਦੇ ਆ, ਇਹ ਪ੍ਰਸ਼ਾਦੇ 'ਚ ਪਹਿਲੇ ਨੰਬਰ 'ਤੇ ਹੁੰਦੇ ਆ। ਇਹਨਾਂ ਨੂੰ ਕੋਈ ਕੰਮ ਨਹੀਂ ਆ, ਕੰਮ ਲੱਭਾ ਨਹੀਂ ਤੇ ਇਹ ਪ੍ਰਸ਼ਾਦੇ 'ਚ ਵੜ ਗਏ। ਤੇ ਚਲੋ।
ਜੋ ਬੀਬੀ ਵੀਰੋ ਦੇ ਵਿਆਹ ਵਿੱਚ ਜ਼ਾਲਮਾਂ ਨੇ ਕੀਤੀ ਸੀ, ਉਸ ਜੰਗ ਦੇ ਵਿੱਚ 13 ਸਿੱਖ ਸ਼ਹੀਦ ਹੋਏ ਨੇ। ਉਹਨਾਂ ਤੋਂ ਬਾਅਦ ਫਿਰ ਵਾਰੀ ਚੱਲੀ ਹੁੰਦੀ, ਫਿਰ ਚਾਰ ਯੁੱਧ ਹੋਏ ਨੇ। ਚਾਰ ਯੁੱਧਾਂ ਵਿੱਚ ਫੇਰ ਗੁਰੂ ਜੀ ਦੇ ਨਾਲ ਸ਼ਹੀਦ ਹੋਏ। ਜ਼ਾਲਮਾਂ ਦੀ ਬੜੀ ਵੱਡੀ ਟੱਕਰ ਹੋਈ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੀਆਂ ਮਿੱਠੀਆਂ ਜਲ ਦੀਆਂ ਛਬੀਲਾਂ ਸਤਿਕਾਰਯੋਗ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ, ਮੌਜੂਦਾ ਮੁਖੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਮੂਹ ਨਗਰ ਸੁਰ ਸਿੰਘ ਦੀ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਹਨ। ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ, ਕੇਲਿਆਂ ਦੇ ਜੂਸ ਵੀ ਵਰਤ ਰਹੇ ਆ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ। ਜਿਸ ਕਿਸੇ ਵੀਰ ਭਰਾ ਨੇ ਪ੍ਰਸ਼ਾਦਾ ਛਕਣਾ ਹੋਵੇ, ਛਬੀਲ ਦੇ ਪਿਛਲੇ ਪਾਸੇ ਗੁਰੂ ਕਾ ਅਟੁੱਟ ਲੰਗਰ ਵਰਤ ਰਿਹਾ। ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਜਲ ਪਾਣੀ ਛਕ ਕੇ ਜੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਕੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਕੇ। ਵਾਹਿਗੁਰੂ ਜੀ।
ਫੇਰ ਦੁਬਾਰਾ ਕੇਲੇ ਛਿੱਲਣ ਡਏ ਆ। ਤੇ ਉਹ ਤੂੰ ਪਰਨਾ ਪਰਾਂ ਕਰ। ਪਰਲੇ ਬੰਨੇ ਵੀ ਉਹ ਕੇਲਿਆਂ ਦਾ ਜੂਸ ਤੇ ਇੱਧਰ ਕੇਲੇ ਦੁਬਾਰਾ ਛਿੱਲਣ ਡਏ ਆ। ਤੇ ਇੱਧਰ ਜੂਸ ਕੱਢਣ ਡਏ ਕੇਲਿਆਂ ਦਾ।
ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕਰੇਗਾ। ਉਹ ਬਣਿਆ ਵੇਖਣਾ ਹੋਵੇ ਇੱਥੇ ਆ।
ਝੱਬੂ ਹੋ ਗਈ ਮੇਰੀ।
ਕੱਟਦਾ ਕਿਉਂ ਨਹੀਂ ਆ? ਐ ਓਏ, ਆ ਗਈ ਆ। ਉਹ ਵਿੱਚੋਂ ਕੱਟਣ ਕਿਉਂ ਨਹੀਂ ਡਿਆ?
ਇਹ ਨਹੀਂ ਕੱਟਣੀ। ਆ ਜਾ। ਕੇਲਿਆਂ ਦੇ ਜੂਸ ਦੀ ਹੋ ਗਈ ਸਮਾਪਤੀ। ਤੇ ਇੱਧਰ ਆ ਗਏ ਭਾਂਡੇ ਮਾਂਜਣ ਤੇ, ਤੇ ਭਾਂਡੇ ਭੂੰਡੇ ਮਾਂਜਦੇ ਆ ਤੇ ਗੱਫਾ ਹਲੇ ਚੱਲਣ ਡਿਆ। ਤੇ ਹੁਣ ਸ਼ਰਬਤ ਬਣ ਡਿਆ, ਸ਼ਰਬਤ ਹੀ ਬਣਾਉਂਦੇ ਆ। ਕੇਲਿਆਂ ਦੇ ਜੂਸ ਦੀ ਸਮਾਪਤੀ ਹੋ ਗਈ ਆ। ਅੱਜ ਹੀ ਬਾਬੇ ਖੜਕ ਸਿੰਘ ਦੀ ਬਰਸੀ ਵੀ ਸੀ ਨਾ, ਇਸ ਕਰਕੇ ਐਤਕੀਂ ਸੰਗਤ ਜ਼ਿਆਦੀ ਸੀ। ਅੱਗੇ ਨਹੀਂ ਤੇ ਇਹ ਵੇਲੇ ਤੱਕ, ਇਹ ਤੋਂ ਬਾਅਦ ਹੀ ਖਤਮ ਹੁੰਦਾ ਸੀ, ਮੇਰੇ ਹਿਸਾਬ ਨਾਲ 4:30 ਵਜੇ ਤੱਕ ਖਤਮ ਹੁੰਦਾ ਸੀ ਜੂਸ। ਐਤਕੀਂ ਬਾਬੇ ਖੜਕ ਸਿੰਘ ਦੀ ਬਰਸੀ ਦੇ ਨਾਲ ਆ ਗਿਆ ਮਤਲਬ, ਤੇ ਉਹ ਇਸ ਕਰਕੇ ਐਤਕੀਂ ਸੰਗਤ ਜ਼ਿਆਦੀ ਸੀ ਤੇ ਪਹਿਲਾਂ ਖਤਮ ਹੋ ਗਿਆ ਜੂਸ। ਗੱਫਾ ਚੱਲਣ ਡਿਆ ਏ ਤੇ ਉੱਧਰ ਬਣਦੇ ਆ। ਚਲੋ, ਭਾਂਡੇ ਗਏ ਸਾਰੇ ਧੁੱਪ, ਹੁਣ ਡਏ ਲੱਦਣ, ਛੱਡਣ ਜਾਣੇ ਆ ਵਾਪਸ। ਤੇ ਵੱਡੇ ਸਗਲੇ ਥੱਲੇ ਲੱਦ ਤੇ ਆ ਤੇ ਹੁਣ ਦੂਜੇ ਵੱਡੇ ਛੋਟੇ ਲੱਦਣ ਲੱਗੇ ਆ। ਛੋਟੇ ਸਗਲੇ ਵਿੱਚ ਪਾ ਦੇਣੇ ਆ, ਸਗਲੇ ਲੱਦਦੇ ਆ। ਲੈ ਮਿੱਤਰਾ, ਭਾਂਡੇ ਭੂੰਡੇ ਸਾਂਭ ਕੇ ਛਬੀਲ ਦੇ ਤੇ ਸਾਰੇ ਆ ਗਏ ਆ ਘਰੇ। ਤੇ ਭਾਂਡੇ ਉਦੋਂ ਮਤਲਬ ਫੋਨ ਲੋ ਹੋ ਗਿਆ ਸੀ, ਸਵੇਰ ਦਾ ਫੋਨ ਚਾਰਜ ਨਹੀਂ ਕੀਤਾ ਤੇ ਫਿਰ ਇਸ ਕਰਕੇ ਵੀਡੀਓ ਨਹੀਂ ਬਣੀ। ਹੁਣ ਆਏ ਆ ਘਰੇ, ਭਾਂਡੇ ਭੂੰਡੇ ਸਾਂਭ ਤੇ ਆ, ਸਾਰੇ ਸਾਫ਼ ਸਫਾਈ ਕਰ ਆਏ ਆ। ਕੱਲ੍ਹ ਸਾਰਾ ਸਾੜਨ ਸੂੜਨ ਜਾਣਾ ਵਾ, ਉੱਥੇ ਜਿਹੜਾ ਖਲਾਰਾ ਖਲੂਰਾ ਪਿਆ ਵਾ, ਝਾੜੂ ਝੂੜੂ ਮਾਰਾਂਗੇ। ਤੇ ਕੱਲ੍ਹ ਇੱਕ ਥੋੜ੍ਹੀ ਪਾਰਟੀ ਵੀ ਆ, ਪਾਰਟੀ ਤੇ ਵੀ ਜਾਣਾ। ਤੇ ਇੱਥੇ ਕਰਦੇ ਆ ਵਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।